ਹਾਂਜੀ ਕਿਸਾਨ ਭਰਾਵੋ, ਬਰਾੜ ਫਾਰਮ YouTube channel, Facebook page ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਲੈ ਕੇ ਆਏ ਆਪਾਂ ਤਿੰਨ ਫਰਵਰੀ ਦੋ ਹਜ਼ਾਰ ਛੱਬੀ ਦੇ ਜੀ ਤਾਜ਼ਾ ਰੇਟ ਤੂੜੀ ਦੇ ਲੈ ਕੇ ਆਏ ਹਾਂ ਅੱਜ ਆਪਾਂ ਤੁਹਾਡੇ ਲਈ ਤਿੰਨ ਫਰਵਰੀ ਦੇ ਤੇ ਤੂੜੀ ਦੇ ਤਾਜ਼ਾ ਰੇਟ। ਊਨਾ ਦੇ ਵਿੱਚ ਤੂੜੀ ਦਾ ਰੇਟ ਗਿਆ ਜੀ ਨੌਂ ਸੌ ਤੇ ਪੰਜਾਹ ਰੁਪਈਏ ਤੇ ਮੋਹਾਲੀ ਦੇ ਵਿੱਚ ਗਿਆ ਜੀ ਅੱਠ ਸੌ ਤੇ ਸੱਤਰ ਰੁਪਈਏ, ਖੰਨਾ ਦੇ ਵਿੱਚ ਗਿਆ ਜੀ ਸਾਢੇ ਸੱਤ ਸੌ ਰੁਪਈਏ, ਪਟਿਆਲੇ ਸਾਢੇ ਛੇ ਸੌ ਰੁਪਈਏ, ਜਗਰਾਉਂ ਗਿਆ ਜੀ ਸੱਤ ਸੌ ਰੁਪਈਆ, ਲੁਧਿਆਣਾ ਸਾਢੇ ਛੇ ਸੌ, ਮੁੱਲਾਂਪੁਰ ਦਾਖਾਂ ਦੇ ਵਿੱਚ ਛੇ ਸੌ ਤੇ ਸੱਠ ਰੁਪਈਏ, ਮੋਗਾ ਪੰਜ ਸੌ ਅੱਸੀ, ਕੋਟਕਪੂਰਾ ਪੰਜ ਸੌ ਤੇ ਪੰਦਰਾਂ ਰੁਪਈਏ। ਇਹ ਸੀਗੇ ਜੀ ਆਪਣੇ ਤੂੜੀ ਦੇ ਤਾਜ਼ਾ ਰੇਟ। ਇਹ ਆਪਾਂ ਤੁਹਾਨੂੰ ਦੱਸੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਨੌਆਂ ਮੰਡੀਆਂ ਦੇ ਕਿਸਾਨ ਭਰਾਵੋ ਤੂੜੀ ਦੇ ਆਪਾਂ ਤੁਹਾਨੂੰ ਤਾਜ਼ਾ ਰੇਟ ਦੱਸੇ ਆ। ਬਾਕੀ ਇੱਕ ਵਾਰ ਫੇਰ ਤੋਂ ਦੱਸ ਦਿੰਨੇ ਆ, ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦਾ ਰੇਟ ਗਿਆ ਜੀ ਪੰਜ ਸੌ ਤੇ ਪੰਦਰਾਂ ਰੁਪਈਏ, ਮੋਗਾ ਪੰਜ ਸੌ ਤੇ ਅੱਸੀ ਰੁਪਏ, ਮੁੱਲਾਂਪੁਰ ਦਾਖਾਂ ਛੇ ਸੌ ਸੱਠ ਰੁਪਏ, ਜਗਰਾਉਂ ਸੱਤ ਸੌ, ਲੁਧਿਆਣਾ ਸਾਢੇ ਛੇ ਸੌ, ਮੋਹਾਲੀ ਅੱਠ ਸੌ ਸੱਤਰ ਰੁਪਈਏ, ਊਨਾ ਦੇ ਵਿੱਚ ਸਾਢੇ ਨੌ ਸੌ, ਖੰਨਾ ਸਾਢੇ ਸੱਤ ਸੌ, ਪਟਿਆਲਾ ਸਾਢੇ ਛੇ ਸੌ। ਸਭ ਤੋਂ ਜ਼ਿਆਦਾ ਰੇਟ ਤੂੜੀ ਦਾ ਕਿੱਥੇ ਗਿਆ ਕਿਸਾਨ ਭਰਾਵੋ, ਆਪਾਂ ਗੱਲਬਾਤ ਕਰੀਏ, ਊਨਾ ਦੇ ਵਿੱਚ ਸਭ ਤੋਂ ਜ਼ਿਆਦਾ ਤੂੜੀ ਦਾ ਰੇਟ ਗਿਆ ਜੀ ਸਾਢੇ ਨੌ ਸੌ ਰੁਪਈਆ। ਅੱਗੇ ਦੂਜੇ ਨੰਬਰ 'ਤੇ ਰੇਟ ਗਿਆ ਜੀ ਮੋਹਾਲੀ ਦੇ ਵਿੱਚ ਅੱਠ ਸੌ ਸੱਤਰ ਰੁਪਈਏ ਤੇ ਤੀਜੇ ਨੰਬਰ ਦੇ ਵਿੱਚ ਖੰਨਾ ਆ ਗਈ ਹੈ ਸਾਢੇ ਸੱਤ ਸੌ ਤੇ ਜਗਰਾਉਂ ਚੌਥੇ ਨੰਬਰ 'ਤੇ ਸੱਤ ਸੌ ਰੁਪਈਆ ਗਿਆ ਜੀ। ਮੁੱਲਾਂਪੁਰ ਦਾਖਾਂ ਇੱਥੇ ਗਿਆ ਜੀ ਛੇ ਸੌ ਸੱਠ ਰੁਪਈਏ ਪੰਜਵੇਂ ਨੰਬਰ 'ਤੇ ਤੇ ਮੋਗਾ ਆ ਗਿਆ ਜੀ ਆਪਣਾ ਆ ਪਟਿਆਲਾ ਛੇਵੇਂ ਨੰਬਰ 'ਤੇ ਛੇ ਸੌ ਪੰਜਾਹ ਰੁਪਏ, ਮੋਗਾ ਆ ਗਿਆ ਜੀ ਸੱਤਵੇਂ ਨੰਬਰ 'ਤੇ ਆ ਅੱਠ ਸੌ ਤੇ ਆਪਣੇ ਆ ਸੌਰੀ ਪੰਜ ਸੌ ਤੇ ਅੱਸੀ ਰੁਪਈਏ ਤੇ ਲੁਧਿਆਣਾ ਵੀ ਆ ਗਿਆ ਜੀ ਆਪਣੇ ਅੱਠਵੇਂ ਨੰਬਰ 'ਤੇ ਛੇ ਸੌ ਤੇ ਪੰਜਾਹ ਰੁਪਈਏ ਤੇ ਕੋਟਕਪੂਰਾ ਪੰਜ ਸੌ ਤੇ ਪੰਦਰਾਂ ਰੁਪਈਏ। ਤੇ ਸਭ ਤੋਂ ਜ਼ਿਆਦਾ ਬਾਈ ਜੀ ਰੇਟ ਗਿਆ ਊਨਾ ਦੇ ਵਿੱਚ ਤੇ ਸਭ ਤੋਂ ਘੱਟ ਗਿਆ ਕੋਟਕਪੂਰਾ ਦੀ ਮੰਡੀ ਦੇ ਵਿੱਚ ਪੰਜ ਸੌ ਤੇ ਪੰਦਰਾਂ ਰੁਪਈਏ। ਐਵਰੇਜ ਰਹੀ ਹੈ ਜੀ ਜਗਰਾਉਂ ਸਾਢੇ ਸੱਤ ਸੌ ਰੁਪਈਆ ਰਿਹਾ ਜੀ ਜਗਰਾਉਂ ਦੇ ਵਿੱਚ, ਸਾਢੇ ਸੱਤ ਸੌ ਖੰਨਾ ਦੇ ਵਿੱਚ ਰਿਹਾ। ਇਹ ਰੇਟ ਬਈ ਅੱਧ ਵਿਚਾਲੇ 'ਚ ਰਹੇ ਕਿਸਾਨ ਭਰਾਵੋ। ਤੁਹਾਡੇ ਏਰੀਏ ਦੇ ਵਿੱਚ ਤੂੜੀ ਦਾ ਕੀ ਰੇਟ ਚੱਲੀ ਜਾਂਦਾ, ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ ਕਿਸਾਨ ਭਰਾਵੋ। ਬਾਕੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ ਸਾਰੇ ਕਿਸਾਨ ਭਰਾਵਾਂ ਦਾ।